ਤੁਸੀਂ ਐਂ ਲਾ ਲਓ ਸਾਥੋਂ ਮਗਰ ਬਹੁਤ ਪਿੱਛੇ ਰਹਿ ਜਾਂਦਾ ਸੀ, ਤੁਰ ਹੀ ਨਹੀਂ ਜਾਂਦਾ ਸੀ। ਕਿਵੇਂ ਲੱਗਦਾ ਵੀ ਸਹੀ?
ਇਹ ਤਾਂ ਐਂ ਲੱਗਦਾ ਜੀ 100 ਚੋਂ 50% ਮੈਨੂੰ ਤਾਂ ਹੁਣੇ ਫਰਕ ਲੱਗਿਆ।
ਲੈ।
ਇਹ ਸੰਗਤ ਦੀ ਵੀ ਅਸਰ ਸ਼ਕਤੀ ਉਰੇ।
ਠੀਕ ਹੈ।
ਸੰਗਤ ਇਕੱਠੀ ਹੁੰਦੀ ਹੈ, ਪਰਮਾਤਮਾ ਦੀ ਕਿਰਪਾ ਹੋਣ ਲੱਗ ਜਾਂਦੀ ਉੱਥੋਂ ਮੱਚ।
ਦੇਖ ਸਕਦੇ ਹੋ ਬਾਬਾ ਜੀ ਨੇ ਉਰੇ ਤੰਬੂ ਲਾਇਆ ਹੋਇਆ ਹੈਗਾ, ਚਾਹ ਵੀ ਪਿਆਉਂਦਾ ਸੰਗਤ ਨੂੰ, ਰਗੜਾ ਵੀ ਕਿੰਨਾ ਮਰਜ਼ੀ ਕੋਈ ਬਣਾ ਕੇ ਰੱਖ ਦਿੰਦੇ ਨੇ। ਪਰ ਇੱਥੇ ਕੀ ਹੈ, ਨਾਲ ਹਰਵਿੰਦਰ ਜੋਸ਼ੀ ਸੋਨੀ ਨੇ ਨਾਲ ਇਹ ਦੋਏ ਬਾਬਾ ਤੇ ਕਹਿ ਸਕਦੇ ਆ ਨਾਲ ਪੋਤਾ ਕਹਿ ਲਓ ਚਾਹੇ ਵੀ, ਇਹ ਦੋਏ ਉਰੇ ਲੋਕ ਸੇਵਾ ਕਰਦੇ ਨੇ, ਜਿਹੜੇ ਤੋਂ ਤੁਰਿਆ ਨਹੀਂ ਜਾਂਦਾ ਉਹਨੂੰ ਤੁਰਨ ਲਾਉਂਦੇ ਨੇ।
ਕਿਸੇ ਨੂੰ ਕੋਈ ਮੰਗਿਆ ਜਾਂ ਕੋਈ ਗੱਲ ਕਹਿੰਦੀ ਹੋਈ ਜੀ।
ਫ੍ਰੀ ਸੇਵਾ ਚੱਲ ਰਹੀ ਹੈ ਜੀ।
ਫ੍ਰੀ ਸੇਵਾ ਚੱਲ ਰਹੀ ਹੈ ਜੀ।
ਦੇਖ ਸਕਦੇ ਹੋ ਜੀ, ਆਹ ਦੇਖੋ।
ਹਾਂਜੀ।
ਗੋਡੇ ਕਿੰਨੇ ਮਰਜ਼ੀ ਉਹ ਹੁੰਦੇ ਨੇ, ਚੱਲਦਾ ਕਰਕੇ ਤੋਰਦੇ ਨੇ ਜਿਹੜੇ ਤੋਂ ਤੁਰਿਆ ਨਹੀਂ ਜਾਂਦਾ। ਸਿਰਾ ਗੱਲਬਾਤ ਹੈ ਖਨੌਰੀ ਬਾਰਡਰ ਤੇ। ਠੀਕ ਹੈ।
ਹਾਂਜੀ, ਹੁਣ ਕਿਹੜੇ ਬੰਦੇ ਦਾ, ਚਲੋ ਇਕੱਲੇ ਤੋਂ ਕੋਈ ਨਹੀਂ, ਕੋਈ ਨਹੀਂ।
ਕਰ ਦੋ ਸਿੱਧਾ।
ਆਹ ਦੇਖ ਲਓ ਭਾਈ, ਇਸ ਤਰ੍ਹਾਂ ਕਰਕੇ ਫਿਰ ਅਸੀਂ ਐ ਚੜ੍ਹਾਉਣੀਆਂ ਪੈਂਦੀਆਂ ਨੇ।
ਠੀਕ ਹੈ।
ਹਾਂਜੀ।
ਮੋੜ ਹੋ ਜਾਂਦਾ।
ਹੁਣ ਆਪਦਾ ਮੋੜ ਭਾਈ।
ਦੇਖੋ ਵੀ 15 ਤੋਂ ਅੱਧੇ ਘੰਟੇ ਦੇ ਵਿੱਚ ਟੱਲੀ ਵਰਗਾ ਹੋ ਜਾਂਦਾ ਹੈ। ਜਿਹੜਾ ਮੁੜਦਾ ਨਹੀਂ ਗੋਡਾ, ਮੁੜਨ ਲਾ ਦਿੰਦੇ ਨੇ। ਦੇਖੋ।
ਨੂੰ ਕੋਈ ਮੰਗਿਆ ਜਾਂ ਕੋਈ ਗੱਲ ਕਹਿੰਦੇ ਹੋਈ ਜੀ।
ਫ੍ਰੀ ਸੇਵਾ ਚੱਲ ਰਹੀ ਹੈ ਜੀ।
ਫ੍ਰੀ ਸੇਵਾ ਚੱਲ ਰਹੀ ਹੈ ਜੀ।
ਆ ਦੇਖਿਓ, ਨੌਜਵਾਨ ਤੋਂ ਤੁਰਿਆ ਨਹੀਂ ਜਾਂਦਾ ਸੀ। ਤੁਸੀਂ ਐਂ ਲਾ ਲਓ ਸਾਥੋਂ ਮਗਰ ਬਹੁਤ ਪਿੱਛੇ ਰਹਿ ਜਾਂਦਾ ਸੀ, ਤੁਰ ਹੀ ਨਹੀਂ ਜਾਂਦਾ ਸੀ। ਕਿਵੇਂ ਲੱਗਦਾ ਵੀ ਸਹੀ?
ਇਹ ਤਾਂ ਐਂ ਲੱਗਦਾ ਜੀ 100 ਚੋਂ 50% ਮੈਨੂੰ ਤਾਂ ਹੁਣੇ ਫਰਕ ਲੱਗਿਆ।
ਲੈ।
ਹਾਂ, ਕੱਲ੍ਹ ਨੂੰ ਦੇਖੋ।
ਮੰਨ ਫਿਰ ਵੀ ਤੈਨੂੰ ਤੂੰ ਕੁਦਰਤੀ ਮਸਾਂ ਲਿਆਇਆ ਹੈ।
ਹਾਂ, ਹੈ ਸੰਗਤ ਦੀ ਵੀ ਅਸਰ ਸ਼ਕਤੀ ਉਰੇ।
ਠੀਕ ਹੈ।
ਸੰਗਤ ਇਕੱਠੀ ਹੁੰਦੀ ਹੈ, ਪਰਮਾਤਮਾ ਦੀ ਕਿਰਪਾ ਹੋਣ ਲੱਗ ਜਾਂਦੀ ਉੱਥੋਂ ਮੱਚ।
ਆਹ ਦੇਖੋ ਜੀ, ਤੁਸੀਂ ਐਂ ਲਾ ਲਓ ਵੀ ਤੁਰਤ ਇੱਧਰ ਆ ਜਾਓ ਜੀ। ਤੇ ਆਹ ਤੰਬੂ ਚੋਂ ਉੱਥੇ ਤੱਕ ਤੁਰ ਕੇ ਗਏ ਨੇ, ਮਾੜਾ ਜਿਹਾ ਕਰਿਆ ਸੀ ਕੁਛ। ਕੀ ਕਰਿਆ ਸੀਗਾ ਬਾਈ ਸਾਹਿਬ ਨੇ?
ਇਹ ਮੈਗਨੇਟ ਜੇ ਛਿੜੇ ਨੇ ਜੀ, ਜਿਹੜੇ ਗੋਡੇ ਦੇ ਹੁੰਦੇ ਨੇ ਉਹ।
ਵਿੱਚ ਕੁਛ।
ਹਾਂ।
ਦੇਖ ਸਕਦੇ ਹੋ ਜੀ, ਆਹ ਦੇਖੋ।
ਹਾਂਜੀ।
ਗੋਡੇ ਕਿੰਨੇ ਮਰਜ਼ੀ ਉਹ ਹੁੰਦੇ ਨੇ, ਚੱਲਦਾ ਕਰਕੇ ਤੋਰਦੇ ਨੇ ਜਿਹੜੇ ਤੋਂ ਤੁਰਿਆ ਨਹੀਂ ਜਾਂਦਾ। ਸਿਰਾ ਗੱਲਬਾਤ। ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਫਤਿਹ।
ਨਾਲੇ ਵੈਦਗੀ ਦੀ ਜਿਹੜੀ ਵੱਡੀ ਸੇਵਾ, ਗੋਡਿਆਂ ਵਾਲੇ ਆਪਾਂ ਕਹਿੰਦੇ ਆ ਬਜ਼ੁਰਗ ਜਾਂਦੇ ਨੇ, ਹੁਣ ਤਾਂ ਨੌਜਵਾਨ ਵੀ ਦੇਖ ਸਕਦੇ ਹੋ ਵੀ ਗੋਡੇ। ਕਿੰਨਾ ਟਾਈਮ ਲੱਗਦਾ ਜੀ ਮਾਲਸ਼ ਨੂੰ ਬਾਬਾ ਜੀ?
ਲੱਗ ਜਾਂਦਾ ਭਾਈ, ਕਿਸੇ ਦੇ ਅੱਧਾ ਘੰਟਾ ਲੱਗ ਜਾਂਦਾ, ਕਿਸੇ ਦੇ ਵੱਧ ਵੀ ਲੱਗ ਜਾਂਦਾ ਹੈ।
ਅੱਛਾ।
ਹਾਂ, ਕਿੱਦਾਂ ਦਾ ਧਰਨਾ ਚੱਲਿਆ ਹੋਇਆ, ਉਦੋਂ ਦੀ ਗੋਡਿਆਂ ਦੀ ਮਾਲਸ਼ ਸੇਵਾ ਇਹ ਚੱਲ ਰਹੀ ਹੈ। ਇਧਰੋਂ ਅਸੀਂ ਰਗੜੇ ਪਾਣੀ ਦੀ ਸੇਵਾ ਉਹ ਵੀ ਨਾਲ ਦੀ ਨਾਲੇ ਕਰਨ ਲੱਗ ਰਹੇ ਹਾਂ।
ਠੀਕ ਹੈ।
ਦੋਏ ਜਣਿਆਂ ਨੇ ਅਸੀਂ ਦੋਏ ਕੰਮ ਚਲਾ ਰੱਖੇ ਨੇ ਭਾਈ। ਐ ਖੁੱਲੀਆਂ ਸੇਵਾ ਸੰਗਤਾਂ ਸਾਡੇ ਗੁਆਂਢ ਦੀਆਂ ਨੇ, ਕਿਹੜੀਆਂ ਉਹ ਜਾਣਦੀਆਂ ਨੇ ਵੀ ਬਾਬਾ ਜੀ ਸੇਵਾ ਸਹੀ ਕਰਦਾ ਕਿ ਨਹੀਂ ਕਰਦਾ।
ਠੀਕ ਹੈ।
ਫਿਰ ਟੰਗਾਂ ਬਾਹਾਂ ਦੀ ਸਾਰਿਆਂ ਦੀ ਸੇਵਾ ਇਹਨਾਂ ਦੀ ਵੀ ਕਰਦੇ ਅਸੀਂ ਨਾਲ ਲੱਗ ਕੇ।
ਠੀਕ ਹੈ।
ਹਾਂਜੀ, ਹੁਣ ਕਿਹੜੇ ਬੰਦੇ ਦਾ, ਚਲੋ ਇਕੱਲੇ ਤੋਂ ਕੋਈ ਨਹੀਂ, ਕੋਈ ਨਹੀਂ।
ਕਰ ਦੋ ਸਿੱਧਾ।
ਆਹ ਦੇਖ ਲਓ ਭਾਈ, ਇਸ ਤਰ੍ਹਾਂ ਕਰਕੇ ਫਿਰ ਅਸੀਂ ਐ ਚੜਾਉਣੀਆਂ ਪੈਂਦੀਆਂ ਨੇ।
ਠੀਕ ਹੈ।
ਹਾਂਜੀ।
ਮੋੜ ਹੋ ਜਾਂਦਾ।
ਹੁਣ ਆਪਦੇ ਮੋੜ ਭਾਈ।
ਦੇਖੋ ਵੀ 15 ਤੋਂ ਅੱਧੇ ਘੰਟੇ ਦੇ ਵਿੱਚ ਟੱਲੀ ਵਰਗਾ ਹੋ ਜਾਂਦਾ ਹੈ। ਜਿਹੜਾ ਮੁੜਦਾ ਨਹੀਂ ਗੋਡਾ, ਮੁੜਨ ਲਾ ਦਿੰਦੇ ਨੇ। ਤੇ ਨਿਹੰਗ ਸਿੰਘ ਫੌਜਾਂ ਬਾਬਾ ਜੀ ਤਰਲੋਕ ਸਿੰਘ ਜੀ ਦਾਤਾ ਸਿੰਘ ਵਾਲੇ ਤੋਂ, ਬਾਰਡਰ ਦੇ ਉੱਪਰ ਹੀ ਪਿੰਡ ਹੈ।
ਮੇਰਾ ਹੱਥ ਕਾਹਨੂੰ ਫੜਦਾ?
ਕੋਈ ਨਹੀਂ, ਕੋਈ ਨਹੀਂ, ਹੁਣ ਮੋੜਦੇ ਨੇ ਅਸੀਂ।
ਕਰਦੇ ਸਿੱਧਾ।
ਦੇਖੋ ਜੀ।
ਲੈ, ਮੋੜ ਹੁਣ ਆਉਂਦੇ ਆ।
ਚੌਂਕੜੀ ਮਾਰ ਲੈ।
ਪਿਆ ਜੀ ਫਰਕ।
ਇਹ ਫਰਕ ਹੈ।
ਤਾਂ ਦੇ ਕਹਿੰਦਾ ਫਰਕ ਹੈ ਕਹਿੰਦਾ।
ਤੁਰ ਕੇ ਦਿਖਾ ਦੇ।
ਕਿਉਂ ਬਾਈ, ਫਰਕ ਪਿਆ ਹੈ?
ਬਹੁਤ ਬਹੁਤ ਫਰਕ ਪੈਂਦਾ ਜੀ।
ਪਹਿਲਾਂ ਕਿੰਨਾ ਕੁ ਔਖਾ ਸੀ?
ਜਿਆਦਾ ਮੁੜਦਾ ਵੀ ਨਹੀਂ ਸੀ, ਆਹ ਮੁੜਨ ਲੱਗਿਆ।
ਮੁੜਨ ਨੂੰ ਤੁਰਤੇ ਲੱਗ ਗਿਆ। ਦੇਖ, ਗੱਲਬਾਤ ਕਰਦੇ ਆ ਜੀ।
ਤੁਰ ਕੇ ਦਿਖਾ ਭਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਹਿਬ। ਸ਼ੁਭ ਨਾਮ ਜੀ?
ਹਰਵਿੰਦਰ ਜੋਸ਼ੀ।
ਹਰਵਿੰਦਰ ਜੋਸ਼ੀ, ਕਿਹੜੇ ਚਿਰ ਤੋਂ ਸੇਵਾ ਕਰ ਰਹੇ ਹੋ ਇਹ?
ਮੈਂ ਬਾਈ ਜਿੱਦੇ ਧਰਨਾ ਲੱਗਿਆ ਉਦੋਂ ਹੀ ਆ ਗਿਆ।
ਅੱਛਾ, ਉਦੋਂ ਹੀ ਆ ਗਏ ਸੀ। ਬਿਲਕੁਲ ਫ੍ਰੀ ਹੈ। ਦੇਖ ਸਕਦੇ ਹੋ ਜੀ, ਫ੍ਰੀ, ਬਿਲਕੁਲ ਫ੍ਰੀ ਸੇਵਾ ਜਿਹੜੀ ਬਾਰਡਰ ਦੇ ਉੱਪਰ ਦੇਖ ਸਕਦੇ ਹੋ। ਨਾਲ ਨਿਹੰਗ ਸਿੰਘ ਫੌਜਾਂ ਬਾਬਾ ਜੀ, ਇਹ ਨਾਲ ਕਹਿੰਦੇ ਰਗੜਾ ਪਾਣੀ, ਜਲ ਪਾਣੀ, ਚਾਹ ਪਾਣੀ ਦਾ ਲੰਗਰ ਇਹਨਾਂ ਨੇ ਯਾਨੀ ਕਿ ਲੰਗਰ ਵੀ ਚਲਾਇਆ ਹੋਇਆ ਨਾਲ। ਤਾਂ ਦੇਖਿਓ, ਨੌਜਵਾਨ ਤੋਂ ਤੁਰਿਆ ਨਹੀਂ ਜਾਂਦਾ ਸੀ। ਕਿੰਨੇ ਟਾਈਮ 'ਚ? 10 ਮਿੰਟ ਵੀ ਨਹੀਂ ਲੱਗੇ ਤੈਨੂੰ ਤਾਂ?
10 ਮਿੰਟ ਲੱਗੇ ਨੇ ਜੀ ਬਸ।
ਠੀਕ, ਕਿੰਨਾ ਕੁ ਠੀਕ ਹੋ ਗਿਆ?
ਬਹੁਤ ਫਰਕ ਲੱਗਦਾ ਜੀ।
ਅੱਛਾ, ਦੁਬਾਰੇ ਕਰਾਓ ਫਿਰ ਜਿਹੜਾ ਰਹਿੰਦਾ ਹੁਣ। ਦੇਖ ਸਕਦੇ ਹੋ ਜੀ, ਵੈਦ ਸਾਹਿਬ ਨੇ ਖਨੌਰੀ ਬਾਰਡਰ ਤੇ। ਉਰੇ ਲੋਕ ਸੇਵਾ ਕਰਦੇ ਨੇ, ਜਿਹੜੇ ਤੋਂ ਤੁਰਿਆ ਨਹੀਂ ਜਾਂਦਾ ਉਹਨੂੰ ਤੁਰਨ ਲਾਉਂਦੇ ਨੇ। ਹਿਸਾਬ ਲਾ ਲਓ, ਬਾਬੇ ਦੀ ਤਾਂ ਉਮਰ 80 ਸਾਲ ਤੋਂ ਉੱਪਰ ਹੋਊ।
ਲਾਣ ਅਗਲੇ ਨੇ ਫ੍ਰੀ ਸੇਵਾ, ਤੁਹਾਡੇ ਬੰਦੇ ਲਵੇ ਬੈਠੇ ਨੇ।
ਬਿਲਕੁਲ ਜੀ, ਫ੍ਰੀ ਸੇਵਾ ਚੱਲ ਰਹੀ ਹੈ ਜੀ।
ਫ੍ਰੀ ਸੇਵਾ ਚੱਲ ਰਹੀ ਹੈ ਜੀ।
ਦੇਖ ਸਕਦੇ ਹੋ ਜੀ, ਆਹ ਦੇਖੋ, ਗੋਡੇ ਕਿੰਨੇ ਮਰਜ਼ੀ ਉਹ ਹੁੰਦੇ ਨੇ, ਚੱਲਦਾ ਕਰਕੇ ਤੋਰਦੇ ਨੇ ਜਿਹੜੇ ਤੋਂ ਤੁਰਿਆ ਨਹੀਂ ਜਾਂਦਾ। ਸਿਰਾ ਗੱਲਬਾਤ ਹੈ ਖਨੌਰੀ ਬਾਰਡਰ ਤੇ। ਹਾਂਜੀ ਬਾਈ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕਿੰਨੇ ਕੁ ਮਰੀਜ਼ ਆ ਜਾਂਦੇ ਨੇ ਜੀ ਰੋਜ਼?
ਬਾਈ ਗਿਣਤੀ ਨਹੀਂ ਹੈਗੀ।
ਅੱਛਾ।
ਉਰੇ ਤਾਂ ਸਵੇਰੇ ਲਾ ਲਓ ਵੀ 9 ਵਜੇ ਬਹਿ ਜਾਂਦੇ ਹੈਗੇ, ਆਥਣੇ 5 ਵਜੇ ਤੱਕ ਲਗਾਤਾਰ ਹੀ ਚੱਲੀ ਜਾਂਦਾ।
ਠੀਕ ਹੈ।
ਹਾਲੇ ਤੱਕ ਭਾਈ ਰੋਟੀ ਵੀ ਨਹੀਂ ਖਾਈ, ਪ੍ਰਸ਼ਾਦਾ ਛਕਿਆ ਨਹੀਂ ਹੈਗਾ।
ਅੱਛਾ, ਪ੍ਰਸ਼ਾਦਾ ਛਕਿਆ ਨਹੀਂ ਹਜੇ। ਕਾਏ ਵੱਜ ਗਏ?
2, 2:30 ਵੱਜ ਗਏ, 3 ਵੱਜ ਗਏ।
3 ਵੱਜ ਗਏ ਵੀ। ਦੇਖੋ ਵੈਦ ਸਾਹਿਬ ਖਨੌਰੀ ਬਾਰਡਰ ਤੇ 3 ਵੱਜ ਗਏ, ਹਜੇ ਪ੍ਰਸ਼ਾਦਾ ਨਹੀਂ ਛਕਿਆ। ਪਰ ਲੋਕ ਸੇਵਾ ਜਿਹੜੀ ਜਾਰੀ ਹੈ, ਕਿੰਨੇ ਮਰਜ਼ੀ ਗੋਡੇ, ਬਿਲਕੁਲ ਸੇਵਾ ਜਿਹੜੀ ਫ੍ਰੀ ਸੇਵਾ। ਚਲੋ ਊਂ ਸੇਵਾ ਕਿਸੇ ਨੇ ਕਰਨੀ ਹੁੰਦੀ ਉਹ ਵੱਖਰੀ ਗੱਲ ਹੈ, ਪਰ ਊਂ ਪੈਸਾ ਆਪਦੇ ਕਣੀ ਨਹੀਂ ਲੈਂਦੇ। ਆ ਦੇਖੋ, ਆ ਬਾਈ ਆਏ ਨੇ, ਇਹਨਾਂ ਨੂੰ ਪੁੱਛਦੇ ਆ ਵੀ ਕਿਵੇਂ ਹੈ, ਫਰਕ ਹੈਗਾ?
ਬਹੁਤ ਜੀ, ਬਹੁਤ ਫਰਕ ਪੈਂਦਾ।
ਇਹਨਾਂ ਜੀ ਇੱਥੇ ਵੀ, ਇਹਨਾਂ ਦੀ ਇੱਥੇ ਵੀ ਫ੍ਰੀ ਸੇਵਾ ਹੈ। ਤੇ ਪਹਿਲੋਂ ਆਪਾਂ ਜਦੋਂ ਦਿੱਲੀ ਧਰਨਾ ਚੱਲਦਾ ਰਿਹਾ, ਉਦੋਂ ਵੀ ਫ੍ਰੀ ਸੇਵਾ ਸੀ। ਪਕੌੜਾ ਚੌਂਕ 'ਚ ਇੱਥੇ ਜੋਗਿੰਦਰ ਸਿੰਘ ਰਾਏ ਦੀ ਸਟੇਜ ਲੱਗੀ, ਉੱਥੇ ਨਾਲੇ ਚੌਲਾਂ ਦੀ ਵੀ ਆਪਣੇ ਮਲੇਰਕੋਟਲਾ ਤੋਂ ਆਏ ਸਨ, ਉਹ ਵੀ ਸੇਵਾ ਕਰਦੇ ਆ ਤੇ ਇੱਥੇ ਉੱਥੇ ਹਾਂ, ਦਿੱਲੀ ਵੀ ਸੇਵਾ ਪਹਿਲੋਂ ਇਹਨਾਂ ਕੀਤੀ ਜੀ।
ਅੱਛਾ, ਦਿੱਲੀ ਵੀ ਲਾ ਕੇ ਆਏ ਨੇ? ਆਹ ਦੇਖ
ਜਿੰਨਾ ਚਿਰ ਧਰਨਾ ਦਿੱਲੀ ਚੱਲਦਾ ਰਿਹਾ, ਓਨਾ ਚਿਰ ਉੱਥੇ ਰਹੇ ਆ ਦਿੱਲੀ।
ਦਿੱਲੀ ਵੀ ਦੇਖ ਸਕਦੇ ਹੋ ਵੀ ਪਕੌੜਾ ਚੌਂਕ ਤੇ ਸੇਵਾ ਕਰੀ ਹੈ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਵੈਦ ਸਾਹਿਬ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਵੈਦ ਸਾਹਿਬ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।